ਜਿੰਦਾ ਜੀ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਆ ਕਿ ਅਸੀਂ ਕੱਲ ਸਾਡੀ ਜਿਹੜੀ CIA ਵਨ ਦੀ ਟੀਮ ਹੈਗੀ ਹੈ ਜਿਹਦੇ ਥਾਣੇ ਥਾਣੇਦਾਰ ਆਪਣੇ ਪਰਮਜੀਤ ਸਿੰਘ ਹੈਗੇ ਨੇ ਇਹਨਾਂ ਦੀ ਨਾਲ ਇਹਦੀ ਟੀਮ ਸੀ ਜਿਹੜਾ ਦੋ ਦਿਨ ਦੀ ਦਰਮਿਆਨੀ ਰਾਤ ਨੂੰ ਆਪਣੇ ਜਿਹੜਾ ਮੁਕਸਰ ਰੋਡ ਦੇ ਹਾਈ ਟੈਕ ਨਾਕਾ ਸੀ ਉੱਥੇ ਇਨਾਂ ਦਾ ਹੈਗੀ ਸੀ ਡਿਊਟੀ ਨਾਕਾ ਲਾਇਆ ਸੀ ਤੇ ਇਹਨਾਂ ਨੂੰ ਇੱਕ ਮੁਕਸਰ ਵੱਲੋਂ ਜਿਹੜੀ ਨਹੀਂ ਆਉਂਦੀ ਹੈ ਕਾਰ ਦਿਖਾਈ ਦਿੱਤੀ ਆ ਤੇ ਉਹਨੇ ਕਾਰ ਦੇ ਦੁਆੜ ਬੜਾਈ ਦੇ ਰਾਦੇ ਦਾ ਰੋਕ ਕੇ ਵਾਪਸ ਕਰਨ ਦੀ ਕੋਸ਼ਿਸ਼ ਕੀਤੀ ਆ ਉਹਨੂੰ ਜਦੋਂ ਇਹ ਕਾਬੂ ਕੀਤਾ ਸਿਫਟ ਕਾਰ ਹੈਗੀ ਸੀ ਪੀਵੀ03ਬੀਐਨ2599 ਨੰਬਰ ਤੇ ਕਾਬੂ ਕਰਕੇ ਜਿਹੜੇ ਚੈੱਕ ਕੀਤਾ ਤੇ ਤਿੰਨ ਜਿਹੜੇ ਬੰਦੇ ਮੇਰੇ ਆਪਾਂ ਨੂੰ ਤੇ ਤਿੰਨਾਂ ਤੋਂ ਜਦੋਂ ਸਰਚ ਕਰਕੇ ਆਪਣਾ ਕਾਰ ਵਗੈਰਾ ਜਿਹਦੇ ਵਿੱਚ 500 ਤੇ 53 ਗ੍ਰਾਮ ਹੈ ਰਹੀ ਹੁੰਦੀ ਆ ਆਪਾਂ ਕੋ ਕੋ ਬਰਾਮਦਗੀ ਹੋਈ ਆ ਜਿਹੜੇ ਤਿੰਨੇ ਬੰਦੇ ਸਨ ਸਾਰੇ ਬੀੜ ਤਲਾਬਦੇ ਹੀ ਆਪਣੇ ਜਿਹੜਾ ਇੱਥੇ ਹੈਗਾ ਉੱਤੇ ਤੇ ਰੇਸ਼ੀ ਹੈਗੇ ਆ ਤੇ ਜਿਹੜਾ ਸੰਜੀਵ ਜਸਵਿੰਦਰ ਸੀਸ਼ਕ ਦੂਜੇ ਨਾਂ ਜਾਂਦੇ ਹੈਗੇ ਆ ਤੇ ਜਿਹੜਾ ਸੰਜੀਵ ਹੈਗਾ ਇਹਦੇ ਤੇ ਪਹਿਲਾਂ ਵੀ ਜਿੰਨੂੰ ਦੀ ਕਹਿੰਦੇ ਤਿੰਨ ਮੁਕਤਮੇ ਇਹਦੇ ਤੇ ਹੈਗੇ ਆ ਇੱਕ ਤਾਂ ਐਨਡੀਪੀਐ ਸੱਟਦਾ ਹੀ ਆ ਤੇ ਇੱਕ 304 ਜਿਹੜੀ ਆਈਪੀਸੀ ਹੁੰਦੀ ਆ ਉਹਦਾ ਬਾਰੇ ਇੱਕ ਦੂਸਰਾ ਹੈਗਾ ਤੋ ਇਹ ਥੋੜੀ ਸਮਾਂ ਪਹਿਲਾਂ ਹੀ ਰੇਲ ਤੋਂ ਆਏ ਨੇ। ਤੇ ਅਸੀਂ ਉਹ ਤੋਂ ਗਤਵਾ ਦਰਸ ਕਰਕੇ ਅੱਜ ਮਜਿਸਟਰਡ ਸਾਹਿਬ ਤੋਂ ਪੇਸ਼ ਕੀਤੇ ਸਨ ਉਹਨਾਂ ਨਰਵਾਣ ਲਿਆ। ਹੁਣ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿੰਨਾ ਨੂੰ ਦਾ ਦਾ ਇਹ ਵੇਚਦਾ ਸੀ। ਇੰਨਾ ਇੰਨਾ ਚਿਕਾ ਜਿਹੜਾ ਲਗਾਤਾਰ ਚਿਕਾ ਦੇ ਦਿਨ ਨਹੀਂ ਜਦ ਤੱਕ ਹੋ ਗਏ ਉਹ ਪਹਿਲਾਂ ਵੇਚਦਾ। ਇੱਕ ਕਾਰਨ ਦਾ ਥਰੀਲਾ ਜਿਹਾ ਕੰਮ ਉਹਨਾਂ ਨੂੰ ਲੱਭੇ ਜਾਂਦਾ। ਇਹ ਤਾਂ ਨਹੀਂ ਅਚਾਨਕ ਨਹੀਂ ਹੈ ਆਪਾਂ ਜੇ ਕਹਿ ਸਕਦੇ ਕਿ ਇਹ ਰੈਗੂਲਰ ਜਿਦਾ ਤੁਹਾਨੂੰ ਕਹਿੰਦੇ ਆ ਕਿ ਸਾਡੇ ਐਫਰਟਸ ਰੈਗੂਲਰ ਚੱਦੀ ਜਾ ਰਹੇ ਨੇ। ਤੋਂ ਤਾਂ ਹੀ ਕਈ ਵਾਰੀ ਕੋਈ ਟਰਾਂਜ਼ਿਟ ਵਾਲਾ ਫੜਿਆ ਜਾਂਦਾ ਆਪਣਾ ਸ਼ਹਿਰ ਜਿੱਦਾਂ ਆਪਣਾ ਸ਼ਹਿਰ ਹੈਗਾ ਜਿਸ ਨੇ ਬਰਨਾਲੇ ਜਾਂਦੀ ਘਟ ਜਾਣਾ ਉਹ ਵੀ ਟਰਾਂਜ਼ਿਟ ਦੇ ਵਿੱਚ ਆ ਜਾਂਦਾ ਕਈ ਦੂਸਰੇ ਜ਼ਿਲ੍ਹਿਆਂ ਦੇ ਇੱਥੇ ਆ ਕੇ ਰਹਿ ਰਹੇ ਆ ਜਦੋਂ ਤੁਸੀਂ ਮਲੂਟ ਵਾਲੇ ਦੇਖੇ ਸੀ ਕੰਮ ਮਲੂਟ ਜ਼ਿਆਦਾ ਕਰਦੇ ਸੀ ਰਹਿੰਦੇ ਇੱਥੇ ਸੀ ਤੇ ਹੁਣ ਵੀਰਤਲਾਬ ਜਿਹੜਾ ਹੈਗਾ ਆਪਣਾ ਵੈਸੀ ਆਪਾਂ ਟਰੱਕ ਹੌਟਸਪੌਟ ਨੋਟੀਫਾਈਡ ਕੀਤਾ ਹੈਗਾ ਸੋ ਕੰਮ ਕਰਦੇ ਰਹਿੰਦੇ ਆਪਾਂ ਤੇ ਉਹ ਫਿਰ ਉਧਰ ਦੇ ਉਹ ਜਿਹੜੇ ਬੰਦੇ ਕਿਉਂਕਿ ਇਹੋ ਜਿਹੇ ਇਲਾਕਿਆਂ ਦੇ ਇਹੋ ਜਿਹੇ ਬੰਦਿਆਂ ਤੇ ਵੀ ਨਜ਼ਰ ਰਹਿੰਦੀ ਹੈ ਤੇ ਫਿਰ ਫੜੇ ਜਾਂਦੇ ਨਹੀਂ ਜੀ ਸਭ ਪੁਲਿਸ ਜਦੋਂ ਫੜ ਲੈਂਦੀ ਹੈ ਹੂੰ ਬਟ ਉਹਦੇ ਵਿੱਚ ਕੀ ਹੈ ਫਾਰਵਰਡ ਲਿੰਕ ਕੀ ਹੈ ਪੁਰਾਣਾ ਲਿੰਕ ਕੀ ਹੈ ਜਿਹਦਾ ਕਦੇ ਪੁਲਾਸਾ ਨਹੀਂ ਕੀਤਾ ਗਿਆ ਜਿੰਦਾ ਜਿਹੜੀ ਉਹ ਸਵਾਲ ਹੈ ਜਿਹੜੇ ਨਾਲ ਹੀ ਅੱਜ 40 ਕਿਲੋ ਹੈਰੋਇਨ ਦੇ ਮਾਮਲੇ ਸਭ ਤੋਂ ਵੱਡਾ ਜਿਹੜਾ ਮੁੱਖ ਹੈਗਾ ਦੋਸ਼ੀ ਦਸ਼ਮੀਤ ਸਿੰਘ ਹੈ ਹੂੰ ਦਸ਼ਮੀਤ ਸਿੰਘ ਦੇ ਭਾਜੀ ਮੇਰਾ ਨਾਮ ਹੈ ਤਰੰਦਰ ਨਾਲ ਹੈ ਫਿਰ ਅੱਛਾ ਹਾਂ ਠੀਕ ਹੈ ਉਹਦੇ ਚ ਇਦਾਂ ਜੀ ਮੈਂ ਤੁਹਾਡੀ ਸਵਾਲ ਦਾ ਵੇਸ ਜਦੋਂ ਤੁਸੀਂ ਅੱਜ ਇਹ ਕੱਲ 2-3 ਦੀ ਦਰਮਿਆਨੀ ਰਾਤ ਪੜਿਆ ਅੱਜ ਪੇਸ਼ ਕੀਤਾ ਕੱਲ ਉਹ ਵੀ ਕੁਝ ਫੜਦਾਲ ਕਰਾਂਗੇ ਫੇਰ ਹੀ ਬੈਕਵਰਡ ਤੇ ਫਾਰਵਰਡ ਲੀਕੇਜ ਦਾ ਪਤਾ ਲੱਗੂਗਾ ਜਿਹੜੀ ਪ੍ਰੈਸ ਕਾਨਫਰੈਂਸ ਦਾ ਫੋਨ ਕਰ ਰਹੇ ਆ ਇਹ ਤਾਂ ਤਰੰਤ ਮੌਕੇ ਤੇ ਹੁੰਦੀ ਹੈਗੀ ਸੋ ਉਸ ਤੋਂ ਬਾਅਦ ਤੇ ਮੇਰਾ ਖਿਆਲ ਆਪਾਂ ਇਦਾਂ ਦੀ ਕੋਈ ਫਾਲੋ ਅਪ ਕਾਨਫਰੈਂਸ ਹੋਈ ਨਹੀਂ ਜੇ ਉਹਦੇ ਚ ਹੁੰਦੀ ਆ ਤੇ ਉਹਦੇ ਚ ਫੇਰ ਇਸ ਚੀਜ਼ਾਂ ਦੇ ਖੁਲਾਸੇ ਹੁੰਦੇ ਨੇ ਇਹਦੇ ਚ ਬਟ ਫੇਰ ਵੀ ਉਦੋਂ ਜਦੋਂ ਆਪਾਂ ਪ੍ਰਾਪਰਟੀ ਦਾ ਨੋਟਿਸ ਚਸਵਾ ਕੀਤਾ ਸੀ ਉਹਦੇ ਚ ਵੀ ਦੱਸਿਆ ਸੀ ਹੈਗੀ ਬੰਦੇ ਕੁਝ ਆਈਡੈਂਟੀਫਾਈ ਕੀਤੇ ਆ ਉਹਨਾਂ ਚੋਂ ਇੱਕ ਬੰਦਾ ਆਪਾਂ ਅਰੈਸਟ ਵੀ ਕਰ ਲਿਆ ਹੈਗਾ ਸੋ ਰੈਗੂਲਰ ਸਾਡਾ ਪ੍ਰੋਸੈਸ ਚੱਲਦਾ ਰਹਿੰਦਾ ਬਟ ਹਾਂ ਕਿਉਂਕਿ ਪ੍ਰੈਸ ਕਾਨਫਰੰਸ ਮੋਮੈਂਟੇਰਲੀ ਉਸੇ ਵੇਲੇ ਹੁੰਦੀ ਹੈ ਉਸ ਵੇਲੇ ਤੇ ਜੋ ਮੌਕੇ ਤੇ ਤੱਥ ਹੁੰਦੇ ਨੇ ਜਿਹੜੇ ਬੜੇ ਵੱਡੇ ਹੁੰਦੇ ਬੰਦੇ ਫੜੇ ਹੁੰਦੇ ਉਹ ਹੀ ਫਿਰ ਅਸੀਂ ਦੱਸ ਸਕਦੇ ਹਾਂ ਜਦ ਤਾਈਂ ਤੇ ਸਾਨੂੰ ਵੀ ਨਹੀਂ ਪਤਾ ਕਿ ਕੌਣ ਹੋਰ ਹੈਗਾ ਤੇ ਆਪਾਂ ਨਹੀਂ ਹਾਂਜੀ ਇਹਦੀ ਹੁਣ ਅਸੀਂ ਜੀ ਤਫ਼ਤੀਸ਼ ਕਰਾਂਗੇ ਜੇ ਵੀ ਆਰਟੀਓ ਤੋਂ ਪਤਾ ਕਰ ਲੱਗਾ ਜੀ ਇਹ ਹਾਈ ਤੱਕ ਨਾ ਕਰਵਾ ਦੇ ਨਮਕਸ ਇਹ ਤਾਂ ਨਾਮ ਕਿ ਕਿਹਾ ਉਹ ਦਿਨੋਂ ਇੱਕੋ ਜਗ੍ਹਾ ਤੇ ਰਹਿ ਸਪੀਡ ਤਲਾਰਦੇ ਭਾਈ ਸਾਰੇ ਇੱਕ 19 ਸਾਲ ਦਾ ਇੱਕ 24 ਦਾ 30 ਦਾ ਪਹਿਲਾਂ ਪੀਕੇਸਾਂ ਦੇ ਵਿੱਚ ਇੱਕ ਜਣੇ ਸੰਜੀਤ ਪਹਿਲਾਂ ਪਰਚਾ ਦੇਖੋ ਜੀ ਜਿਹੜਾ ਇਹਦੇ ਤੇ ਇੱਕ ਆਪਾਂ ਮੰਨ ਕੇ ਚੱਲੀ ਕਿ ਜਦੋਂ ਬੰਦਾ ਫੜਿਆ ਗਿਆ ਉਹਦੀ ਰਿਡਾਰ ਤੇ ਆਉਂਦਾ ਕਿ 2023 ਚ ਇਹਦੇ ਤੇ ਜਿਹੜਾ ਕਿ ਆਪਣੇ ਥਾਣਾ ਥਰਮਲ ਚ ਬਠਿੰਡੇ ਤੇ ਪਤਾ ਦਰਜ ਹੋਇਆ ਸੀ ਜੇ ਆਪਾਂ ਉਹਨੂੰ ਮੰਨ ਕੇ ਚੱਲੀ ਤੇ ਕਟ-ਆਫ ਡੇਟ 23 ਦਾ ਤੇ ਹੈ ਗਈ ਹੈਗੇ ਇਹਨਾਂ ਦੇ ਵਿੱਚੋਂ ਇੱਕ ਜਣਾ ਦੇਰ ਤੋਂ ਦਿੱਤੇ ਐ ਸੰਜੀਪ ਕੁਮਾਰੀ ਬਾਕੀ ਇਹਦੀ ਅਜੇ ਪ੍ਰਾਤਿਬ ਬਾਇਓਜਿਟ ਕੋ ਅਸ਼ੋਕੜ ਵੈਰੀਫਾਈ ਕਰ ਰਹੇ ਆ ਇਹਦੇ ਸਾਹਮਣੇ ਇਹਦੇ ਤੇ ਪਰਚੇ ਕਿਉਂ ਕਿ ਆਪਣੇ ਬਠਿੰਡੇ ਦੇ ਥਾਣੇ ਚ ਥਰਮਲ ਤੇ ਸਦਰਦ ਕੀ ਹੈਗੇ ਸੀ ਸਾਹਮਣੇ ਆ ਗਏ ਨੇ ਬਾਕੀ ਇਹਦਾ ਪਤਾ ਕਰ ਰਹੇ ਹੋ ਸਕਦਾ ਕਿ ਉਹਨਾਂ ਤੇ ਵੀ ਹੋਵੇ ਕੀਮਤ ਨਾ ਮੈਨੂੰ ਨਹੀਂ ਪਤਾ ਕੀਮਤ ਹੁਣ ਮੈਂ ਇੱਕ ਦਾ ਵਾਸਤੇ ਦੋ ਬੰਦੇ ਕੰਮ ਕਰਦੇ ਪੁੱਛੀ ਚੁੱਕੀ ਹਾਂ ਜੀ ਜਦੋਂ ਸਾਮਣੇ ਆਇਆ ਕਿ ਇਰਤਦਾ ਦੇ ਵਿੱਚ ਕਿਸ ਤਰ੍ਹਾਂ ਇਹ ਚਲਵੀ ਕਰਦੇ ਸੀ ਇਹ ਜਾਨ ਇਹ ਤਾਂ ਲੈ ਕੇ ਆ ਰਹੇ ਆ ਜੀ ਮੈਂ ਉਹੀ ਕਹਿ ਰਿਹਾ ਹਾਂ ਇਹ ਤਾਂ ਲੈ ਕੇ ਮੈਂ ਉਹ ਫਿਰ ਤੁਹਾਨੂੰ ਕਹਿ ਰਿਹਾ ਹੁਣ ਮੈਂ ਰਿਮਾਂਡ ਦੇ ਲਿੱਤੇ ਨੇ ਬੰਦੇ ਹੁਣ ਪੁੱਛਪੜਤਾਲ ਨਹੀਂ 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 ਨਾ ਨਾਥਿੰਗ ਆਫ ਦੈਟ ਹਜੇ ਹੀ ਕਰਾਂਗੇ ਹਾਂ ਜੀ ਮੈਂ ਵੀਰੇ ਜੀ ਕਹਿ ਰਹੇ ਹੁਣ ਅਸੀਂ ਸਾਡੇ ਜੀ ਬੰਦੇ ਕੋਰਟ 'ਚ ਹੀ ਖੜੂਦੇ ਹੈਗੇ ਉਹਨਾਂ ਨੂੰ ਰਿਮਾਂਡ ਲਾਵਾਂਗੇ ਫਿਰ ਇਹ ਸਾਰੀ ਚੀਜ਼ ਅਕੇ ਪੁੱਛਪੜਤਾਲ ਕਰਾਂਗੇ ਸੇਲ ਬੰਦੇ ਕੋਰਟ 'ਚ ਲੈ ਕੇ ਕਿੱਥੋਂ ਇਹ ਮੁਕਸਰਾਂ ਨੂੰ ਆ ਰਹੇ ਸੀ ਜੀ ਇਹ ਬੰਦੇ ਹੋਰ ਕਿਹੜੇ ਇਨਵੋਲਡ ਆ ਕਈ ਵਾਰੀ ਡ੍ਰੌਪ ਆਫ ਪੁਆਇੰਟ ਕੋ ਸ਼ੋਰ ਹੁੰਦਾ ਕੋਈ ਹੋਰ ਤਾਂ ਉਹ ਸਾਰੀਆਂ ਜੇ ਆਫਟਰ ਜਿਹੜੀਆਂ ਅਜ ਤੋ ਬਾਅਦ ਹੀ ਇਹ ਸਾਰੀਆਂ ਚੀਜ਼ਾਂ ਉਹਨਾਂ ਉਜਾਗਰ ਹੋ ਨਹੀ ਇਹ ਤੇਨਾਂ ਕੋਈ ਨਹੀਂ ਕਰਦਾ ਇਹਦੇ ਚਿੱਕਲੇ ਇਹ ਵੀ ਆ ਨੇ ਜੀ ਜਿਹੜੀ ਅੱਧਾ ਕਿਲੋ ਹੈ ਰੋ ਪਈ ਹੂੰ ਹੂੰ ਜੇਲ੍ਹ ਦੇ ਵਿੱਚੋਂ ਨੈਟਵਰਕ ਚਲਾਇਆ ਜਾਂਦਾ ਹੂੰ ਹੂੰ ਕਿ ਇਹ ਵੀ ਨੈਟਵਰਕ ਕਦੇ ਉਸੇ ਪੜਾਉਂਦਾ ਤਾਂ ਨਹੀਂ ਚੱਲਿਆ ਨਹੀਂ ਜੀ ਇਦਾਂ ਦਾ ਹੋਏਗਾ ਤੇ ਉਹ ਸਾਹਮਣੇ ਆ ਜੂਗਾ ਬੰਦਾ ਆਪਾਂ ਜੇ ਨਾਲ ਵੀ ਫਿਰ ਉਹ ਜੇ ਹੋਇਆ ਤਾਂ ਉਹ ਉਹ ਵੀ ਆਨਰ ਰਿਕਾਰਡ ਆ ਜੀਗਾ ਉੱਥੇ ਵੀ ਕਾਰਨ ਕਰਾਂ ਉਹਥਲਾ ਆ ਨੇ ਦੇਖੇ ਮੈਂ ਡਿਟੇਲ ਆਫ ਇਨਵੈਸਟੀਗੇਸ਼ਨ ਤੇ ਨਹੀਂ ਸ਼ੇਅਰ ਕਰਾਂਗਾ ਕਿਉਂਕਿ ਉਹਦੇ ਜਿਹੜੇ ਬੰਦੇ ਆਏ ਹੁੰਦੇ ਧਿਆਨ ਚ ਤੇ ਸਾਹਮਣੇ ਆਏ ਹੁੰਦੇ ਫਿਰ ਉਹ ਅਗਲੇ ਵੀ ਉਹ ਦੇਖਦੇ ਰਹਿੰਦੇ ਆ ਉਹ ਕੁਝ ਕੁਝ ਨਾ ਕੁਝ ਤਾਂ ਹੈ ਹੈ ਬਿਲਕੁਲ ਹੈ ਜਿਹੜਾ ਬੰਦਾ ਇਹੀ ਲੈ ਕੇ ਆਇਆ ਤਾਂ ਡੈਫੀਨੇਟਲੀ ਕਿਸੇ ਪਰਪਸ ਤੇ ਲੈ ਕੇ ਆਇਆ ਇੱਕ ਚੀਜ਼ ਤਾਂ ਆਇਆ ਤਾਂ ਕਲੀਅਰ ਹੋ ਗਿਆ ਉਹ ਇਹ ਸਰਕਾਰੀ ਨੰਬਰ ਤੋਂ ਇਹਨਾਂ ਨੂੰ ਕੰਟੈਕਟ ਕਰਦਾ ਸੀ ਜਾਂ ਪ੍ਰਾਈਵੇਟ ਮੋਬਾਈਲ ਫਿਰ ਮੈਂ ਮੈਨੂੰ ਕਹਿੰਦਾ ਜੀ ਸਪੈਸੀਫਿਕਸ ਨੀਮਾ ਦੇ ਦੇ ਸਕਦਾ ਮੈਂ ਵੀ ਥੋੜਾ ਜਿਹਾ ਡਿਊਟੀ ਬਹਾਉਣਾ ਕਿਉਂਕਿ ਇਨਵੈਸਟੀਗੇਸ਼ਨ ਵੀ ਸਾਡੀ ਨਾ ਪ੍ਰਭਾਵਦਾ ਹੈ ਹੋਰ ਦਿਨੋ ਕੀ ਕ ਇਹ ਕੰਮ ਕੀ ਜੇ ਇਹ ਜਿਹਨਾਂ ਕਰੇ ਲੱਕੜ ਦਾ ਕੰਮ ਕਰਦੇ ਆ ਜਾਨੀ ਇੱਕ ਤੇ ਵੀਰਜਵਾਰ ਨਸ਼ਰੇ ਕੰਮ ਕਰਦੇ ਆ